ਭਾਜਪਾ ਦੀ ਗੱਲ ਕਰ ਲਈਏ, ਕੇਂਦਰ ਸਰਕਾਰ ਨੂੰ ਜਿਹੜਾ ਸੁਨੇਹਾ ਦਿੱਤਾ ਮੁੱਖ ਮੰਤਰੀ bhagwantmann ਨੇ, ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਵੋਟ ਚੋਰੀ ਕਰਦੇ ਸੀ, ਹੁਣ ਕਹਿੰਦੇ ਰਾਸ਼ਨ ਚੋਰੀ ਵੀ ਕਰਨ ਲੱਗ ਪਏ। ਪੰਜਾਬ ਦੇ ਦੇਖੋ ਮੀਡੀਆ ਜਿਹੜਾ ਆਇਆ ਕਿ 11 ਲੱਖ ਜਿਹੜੇ ਰਾਸ਼ਨ ਕਾਰਡਾਂ ਦੇ ਜਿਹੜੇ ਨਾਂ ਹੈ, ਉਹ ਜਿਹੜੇ ਪਰਿਵਾਰ ਹੈਗੇ ਉਹਨਾਂ ਦੇ ਨਾਂ ਕੱਟੇ ਜਾ ਰਹੇ ਆ। ਪਰ ਮੁੱਖ ਮੰਤਰੀ bhagwantmann ਨੇ ਕਿਹਾ ਕਿ ਘੱਟੋ ਘੱਟ 8 ਲੱਖ ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਨਾਵਾਂ ਤੇ ਲਕੀਰ ਫੇਰੀ ਜਾ ਰਹੀ ਹੈ। ਜੇ ਕਹਿੰਦੇ ਉਹ ਨਾਂ ਕੱਟੇ ਜਾਂਦੇ ਆ ਤਾਂ ਉਹਦੇ ਨਾਲ ਇੱਕ ਪਰਿਵਾਰ ਦਾ ਜੇ ਹਿਸਾਬ ਲਾਈਏ ਤਾਂ ਘੱਟੋ ਘੱਟ 32 ਲੱਖ ਮੈਂਬਰ ਬਣਦੇ ਆ, ਪੰਜਾਬ ਦੀ ਵਸੋਂ ਬਣਦੀ ਹੈ। ਯਾਨੀ 32 ਲੱਖ ਵਸੋਂ ਉਹ ਹੈ ਜਿਹੜੀ ਕੇਂਦਰ ਦੀ ਸਕੀਮ ਤੋਂ, ਅਨਾਜ ਸਕੀਮ ਤੋਂ ਵਾਂਝੀ ਹੋ ਜਾਏਗੀ। ਯਾਨੀ ਕਿ ਕੇਂਦਰ 32 ਲੱਖ ਲੋਕਾਂ ਨੂੰ ਭੁੱਖੇ ਰੱਖਣਾ ਚਾਹੁੰਦਾ ਹੈ। ਮੁੱਖ ਮੰਤਰੀ bhagwantmann ਦਾ ਵੱਡਾ ਸਵਾਲ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਆਪਣੇ ਸੂਬੇ ਦਾ ਇੱਕ ਵੀ ਜਿਹੜਾ ਰਾਸ਼ਨ ਕਾਰਡ ਚੋਂ ਨਾਂ ਨਹੀਂ ਕੱਟਣ ਦਿਆਂਗਾ।